ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਸੁਰਜੀਤ ਸਿੰਘ ਰਾਏ, ਰਾਏ ਨੈਚੁਰਲ ਫਾਰਮਿੰਗ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ। ਅਸੀਂ ਨਾ ਆਹ ਬੂਟਿਆਂ ਦੇ ਵਿੱਚ ਐਤਕੀਂ ਬਰਸਾਤ ਦੇ ਵਿੱਚ ਸੰਨ 2025 ਦੇ ਵਿੱਚ ਇੱਕ ਅਸੀਂ ਹੋਰ ਕੋਸ਼ਿਸ਼ ਕੀਤੀ ਆ ਕਿ ਜਿਹੜੇ ਅਸੀਂ ਬੂਟੇ ਤਾਂ ਲਾਉਣੇ ਆ ਰੂਟੀਨ ਦੇ ਨਾਲ, ਤੇ ਹੁਣ ਅਸੀਂ ਨਾ ਤਰਵੈਣੀਆਂ ਵੀ ਕੁਛ ਲਾਈਆਂ ਇਸ ਵਾਰੀ। ਆਹ ਦੇਖੋ, ਤਰਵੈਣੀ ਦੇ ਵਿੱਚ ਇੱਕ ਆਹ ਨਿੰਮ ਹੋ ਗਈ, ਇੱਕ ਆਹ ਪਿੱਪਲ ਹੋ ਗਿਆ ਤੇ ਆਹ ਬੋਹੜ ਦਾ ਦਰਖਤ ਹੋ ਗਿਆ, ਇਹਨੂੰ ਬਰਗਦ ਵੀ ਕਹਿ ਦਿੰਦੇ ਆ ਕਈ ਏਰੀਏ ਦੇ ਵਿੱਚ। ਤੇ ਅਸੀਂ ਇਹ ਤਰਵੈਣੀਆਂ ਵੀ ਲਾਈਆਂ ਇਸ ਤਰ੍ਹਾਂ। ਸੋ ਕੋਸ਼ਿਸ਼ ਕੀਤੀ ਜਾਵੇ, ਮੇਰੀ ਬੇਨਤੀ ਹੈ ਜਿੰਨੇ ਵੀ ਬੂਟੇ ਲਾਉਂਦੇ ਆ ਵੀਰ, ਕਿ ਥੋੜ੍ਹੇ ਤਰਵੈਣੀਆਂ ਵੀ ਲਾਈਆਂ ਜਾਣ। ਕੋਈ ਤਿੰਨਾਂ ਦਾ ਬਹੁਤ ਵਧੀਆ, ਇੱਕ ਤੇ ਇਹ ਦੋਨੋਂ ਜਿਹੜੇ ਪਿੱਪਲ ਤੇ ਬੋਹੜ ਹੈ, ਇਹ ਆਕਸੀਜਨ ਨੂੰ ਬਹੁਤ ਅੱਛੇ ਨੇ, ਆਕਸੀਜਨ ਬਹੁਤ ਦਿੰਦੇ ਨੇ। ਤੇ ਦੂਸਰਾ ਇਹਨਾਂ ਦੇ ਨਾਲ ਜਿਹੜੀ ਨਿੰਮ ਲੱਗ ਜਾਂਦੀ ਆ, ਉਹ ਵੈਸੇ ਮੈਡੀਸਨ ਪਲਾਂਟ ਹੈ, ਆਕਸੀਜਨ ਤਾਂ ਚਲੋ ਦਿੰਦਾ ਹੀ ਦਿੰਦਾ। ਸੋ ਇਸ ਤਰ੍ਹਾਂ ਤਰਵੈਣੀਆਂ ਵੀ ਲਾਉਣ ਦੀ ਕੋਸ਼ਿਸ਼ ਕੀਤੀ ਜਾਵੇ। ਧੰਨਵਾਦ, ਸਤਿ ਸ਼੍ਰੀ ਅਕਾਲ।